ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਨਿਊਜ਼ ਤੇ ਮੈਂ ਹਾਂ ਹਿਮਰਾਜ ਬੱਬਰ। ਇਸ ਵੇਲੇ ਅਸੀਂ ਖੜੇ ਹਾਂ ਮੋਗਾ ਜਗਰਾਉਂ ਲੁਧਿਆਣਾ ਹਾਈਵੇ ਤੇ, ਜਿੱਥੇ ਕਿ ਬੀਤੀ ਰਾਤ ਇੱਕ ਵੱਡਾ ਹਾਦਸਾ ਹੋਇਆ ਹੈ ਔਰ ਇਹ ਹਾਦਸਾ ਇੱਕ Thar ਗੱਡੀ ਤੇ ਸਵਿਫਟ ਡਿਜ਼ਾਇਰ ਗੱਡੀ ਦੇ ਆਪਸ ਵਿੱਚ ਟਕਰਾਉਣ ਕਰਕੇ ਹੋਇਆ ਹੈ। ਇੱਥੇ ਦੱਸ ਦਈਏ ਕਿ ਇਹ ਜਿਹੜੀ Thar ਗੱਡੀ ਹੈ, ਇਹ ਮੋਗਾ ਤੋਂ ਲੁਧਿਆਣਾ ਜਾ ਰਹੀ ਸੀ ਔਰ ਇਸ ਦੇ ਵਿੱਚ ਇੱਕ ਨੌਜਵਾਨ ਸਵਾਰ ਸੀ। ਇਹ ਡਿਵਾਈਡਰ ਪਾਰ ਕਰਕੇ ਆ ਕੇ ਸਿੱਧੀ ਇੱਕ ਸਵਿਫਟ ਡਿਜ਼ਾਇਰ ਗੱਡੀ ਜੋ ਕਿ ਲੁਧਿਆਣਾ ਤੋਂ ਮੋਗਾ ਜਾ ਰਹੀ ਸੀ ਔਰ ਉਸ ਦੇ ਵਿੱਚ ਦੋ ਭੈਣ ਭਰਾ ਸਵਾਰ ਸਨ। Thar ਗੱਡੀ ਦੀ ਹਾਲਤ ਤੁਸੀਂ ਦੇਖ ਸਕਦੇ ਹੋ ਕਿੰਨੀ ਬੁਰੀ ਹੈ ਔਰ ਇੱਥੇ ਮੇਰੇ ਪਿੱਛੇ ਹੀ ਤੁਸੀਂ ਦੇਖ ਸਕਦੇ ਹੋ ਕਿ ਉਹ ਸਵਿਫਟ ਡਿਜ਼ਾਇਰ ਗੱਡੀ ਵੀ ਖੜੀ ਹੈ, ਜਿਸ ਦੀ ਹਾਲਤ ਇਸ ਨਾਲੋਂ ਵੀ ਮਾੜੀ ਹੈ ਔਰ ਇਸ ਦੇ ਵਿੱਚ ਸਵਾਰ ਦੋਵੇਂ ਭੈਣ ਭਰਾ ਜੋ ਕਿ ਬਾਘਾ ਪੁਰਾਣਾ ਜਾ ਰਹੇ ਸਨ ਅਤੇ ਲੁਧਿਆਣੇ ਆਪਣੀ ਛੋਟੀ ਭੈਣ ਨੂੰ Lohri ਦੇ ਕੇ ਵਾਪਸ ਬਾਘਾ ਪੁਰਾਣਾ ਜਾ ਰਹੇ ਸਨ ਔਰ ਇਸ ਦੇ ਵਿੱਚ ਸਵਾਰ ਦੋਵੇਂ ਭੈਣ ਭਰਾਵਾਂ ਦੀ ਹੁਣ ਮੌਤ ਹੋ ਚੁੱਕੀ ਹੈ। ਗੱਡੀ ਦੀ ਹਾਲਤ ਤੁਸੀਂ ਦੇਖ ਸਕਦੇ ਹੋ ਕਿੰਨੀ ਮਾੜੀ ਹੈ, ਕਿੰਨੀ ਬੁਰੀ ਤਰ੍ਹਾਂ ਇਹ ਨੁਕਸਾਨੀ ਗਈ ਹੈ। ਇਸ ਦੇ ਦੋਵੇਂ ਏਅਰ ਬੈਗ ਵੀ ਖੁੱਲੇ ਹੋਏ ਹਨ ਔਰ ਏਅਰ ਬੈਗ ਖੁੱਲਣ ਤੋਂ ਬਾਅਦ ਵੀ ਤੁਸੀਂ ਦੇਖ ਸਕਦੇ ਹੋ ਉਹਨਾਂ ਦੀ ਜਾਨ ਨਹੀਂ ਬਚ ਸਕੀ ਹੈ। ਇਹ Thar ਗੱਡੀ ਇੰਨੀ ਬੁਰੀ ਤਰ੍ਹਾਂ ਇਸ ਗੱਡੀ ਦੇ ਵਿੱਚ ਆ ਕੇ ਵੱਜੀ ਕਿ ਇਸ ਦੇ ਵਿੱਚ ਸਵਾਰ ਪੱਚੀ ਤੋਂ ਛੱਬੀ ਸਾਲ ਦਾ ਜਬਰ ਸਿੰਘ ਔਰ ਉਸ ਦੇ ਨਾਲ ਉਸ ਦੀ ਵੱਡੀ ਭੈਣ ਹਰਦੀਪ ਕੌਰ, ਜਿਸ ਦੀ ਉਮਰ ਚਾਲੀ ਤੋਂ ਬਿਆਲੀ ਸਾਲ ਦੱਸੀ ਜਾ ਰਹੀ ਹੈ ਔਰ ਪੂਰੀ ਤਰ੍ਹਾਂ ਇਹ ਗੱਡੀ ਨੁਕਸਾਨੀ ਗਈ ਔਰ ਇਸ ਹਾਦਸੇ ਵਿੱਚ ਇਹਨਾਂ ਦੋਵਾਂ ਦੀ ਮੌਤ ਹੋ ਗਈ ਹੈ। ਇਹ ਦੋਵੇਂ ਜਣੇ ਆਪਣੀ ਛੋਟੀ ਭੈਣ ਨੂੰ ਲੁਧਿਆਣਾ ਵਿਖੇ Lohri ਦੇ ਕੇ ਵਾਪਸ ਬਾਘਾ ਪੁਰਾਣਾ ਜਾ ਰਹੇ ਸਨ ਕਿ ਰਸਤੇ ਦੇ ਵਿੱਚ ਇਹ ਹਾਦਸਾ ਹੋ ਗਿਆ। ਪੁਲਿਸ ਫਿਲਹਾਲ ਇਸ ਮਾਮਲੇ ਦੀ ਪੂਰੀ ਜਾਂਚ ਕਰ ਰਹੀ ਹੈ ਔਰ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੇ ਜਿੱਥੇ Thar ਸਵਾਰ ਨੂੰ ਇਲਾਜ ਲਈ ਸਿਵਲ ਹਸਪਤਾਲ ਜਗਰਾਉਂ ਭੇਜਿਆ ਸੀ ਤੇ ਉਸ ਨੂੰ ਅੱਗੇ ਰੈਫਰ ਹੁਣ ਲੁਧਿਆਣੇ ਲਈ ਕਰ ਦਿੱਤਾ ਗਿਆ ਹੈ, ਜਿੱਥੇ ਕਿ ਉਸ ਦੀ ਹਾਲਤ ਹੁਣ ਪਹਿਲਾਂ ਨਾਲੋਂ ਠੀਕ ਹੈ ਤੇ ਪੁਲਿਸ ਹੁਣ ਇਸ ਗੱਲ ਦੀ ਵੀ ਜਾਂਚ ਕਰੇਗੀ ਕਿ ਇਹ ਹਾਦਸਾ ਕਿਵੇਂ ਹੋਇਆ, Thar ਸਵਾਰ ਨੇ ਸ਼ਰਾਬ ਪੀਤੀ ਹੋਈ ਸੀ ਜਾਂ ਉਸ ਦੀ ਅੱਖ ਲੱਗ ਗਈ ਜਾਂ ਧੁੰਦ ਕਰਕੇ ਉਹਨੂੰ ਡਿਵਾਈਡਰ ਦਿਖਿਆ ਨਹੀਂ, ਜੋ ਉਹ ਡਿਵਾਈਡਰ ਪਾਰ ਕਰਕੇ ਆ ਕੇ ਇਸ ਦੇ ਵਿੱਚ ਵੱਜੀ। ਇਹ ਹੁਣ ਪੜਤਾਲ ਦਾ ਵਿਸ਼ਾ ਹੈ। ਫਿਲਹਾਲ ਇਹਨਾਂ ਦੋਵੇਂ ਮ੍ਰਿਤਕਾਂ ਦੀਆਂ ਲਾਸ਼ਾਂ ਜਗਰਾਉਂ ਸਿਵਲ ਹਸਪਤਾਲ ਪੋਸਟਮਾਰਟਮ ਲਈ ਭੇਜ ਦਿੱਤੀਆਂ ਗਈਆਂ ਹਨ। ਹਿਮਰਾਜ ਬੱਬਰ, Dainik Savera ਨਿਊਜ਼, ਜਗਰਾਉਂ।
ਹਾਂਜੀ, ਮੇਰੀ ਵਾਈਫ ਸੀ ਤੇ ਮੇਰਾ ਸਾਲਾ ਸੀ। ਮੇਰੀ ਛੋਟੀ ਸਾਲੀ ਨੂੰ ਨਾ Lohri ਦੇ ਕੇ ਆ ਰਹੇ ਸੀ, ਵਾਪਸ ਬਾਘਾ ਪੁਰਾਣਾ ਜਾ ਰਹੇ ਸੀਗੇ ਤੇ ਉੱਧਰੋਂ ਮੋਗੇ ਵੱਲੋਂ ਕੋਈ Thar ਆ ਰਹੀ ਸੀਗੀ, ਉਹ ਡਿਵਾਈਡਰ ਕ੍ਰੋਸ ਕਰਕੇ ਤੇ ਇਹਨਾਂ ਦੇ ਵਿੱਚ ਵੱਜੀ, ਅੱਗੋਂ ਗੱਡੀ ਟਰੱਕ 'ਚ ਵੱਜੀ ਤੇ ਉਹਨਾਂ ਦੀ ਮੌਕੇ 'ਤੇ ਡੈਥ ਹੋ ਗਈ। ਬਹੁਤ
ਜੀ, ਤੇ ਪਤਾ ਲੱਗਿਆ ਵੀ ਇਹ Thar ਵਾਲਾ ਠੀਕ ਆ ਹੁਣ ਕਿ ਉਹ?
ਨਹੀਂ, ਕਹਿੰਦੇ ਇਹਦੀ ਡਰਿੰਕ ਬਹੁਤ ਕੀਤੀ ਹੋਈ ਸੀਗੀ Thar ਵਾਲੇ ਦੀ।
ਅੱਛਾ ਜੀ।
ਹਾਂਜੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਬਸ ਸਾਨੂੰ ਇਨਸਾਫ ਚਾਹੀਦਾ ਜੀ। ਮੈਂ ਆਪ ਹੈਂਡੀਕੈਪਟ ਹਾਂ, ਵੀ ਸਾਰਾ ਘਰ ਹੀ ਰੁੜ ਕੇ, ਦੋ ਘਰ ਰੋਡ ਤੇ ਉਹਨੇ ਸਾਡੇ। ਸਾਨੂੰ ਇਨਸਾਫ ਚਾਹੀਦਾ।
ਤੁਹਾਡਾ ਸਾਲਾ ਵੀ ਵਿਆਹ ਹੋਇਆ ਸੀ?
ਹਾਂਜੀ, ਵਿਆਹਿਆ ਹੋਇਆ ਸੀਗਾ ਜੀ।
ਕੀ ਜੀ ਉਹਨਾਂ ਦੀ ਕੁਛ ਦੱਸਦੇ ਆ ਵੀ ਡਰਿੰਕ ਕੀਤੀ ਹੋਈ ਸੀਗੀ ਜਾਂ
ਪਤਾ ਲੱਗਿਆ ਕਿਹਨਾਂ ਦੀ?
Thar.
ਨੀਂਦ ਦੀ, ਉਹ Thar ਵਾਲਿਆਂ ਦੀ, ਅਤੇ ਉਹ ਇਹ ਆਪਣਾ
ਹਾਂ,
ਬਾਘਾ ਪੁਰਾਣਾ ਜਾ
ਦੇ ਕੇ ਬਾਘਾ ਪੁਰਾਣਾ ਜਾ ਰਹੇ ਸੀਗੇ।
Lohri.
ਅੱਛਾ, Lohri ਦੇਣ ਗਏ ਸੀਗੇ ਮੈਂ ਤੁਹਾਡਾ।
ਹਾਂਜੀ ਹਾਂਜੀ। ਅਤੇ ਇੱਧਰ ਉਹ ਜਿਹੜੀ Thar ਵਾਲੇ ਸੀਗੇ, ਇਹਨੇ ਡਿਵਾਈਡਰ ਟਪਾ ਲਿਆ ਗੱਡੀ ਨੂੰ, ਉੱਪਰ ਦੀ ਪੈ ਗਿਆ ਫਿਰ।
ਹਾਂ, ਠੀਕ ਹੈ।
ਇਹ ਗੱਲਬਾਤ ਹੋਈ ਹੈ ਜੀ।
ਤੁਹਾਡੇ ਕੀ ਲੱਗਦੇ ਸੀਗੇ ਉਹ ਗੱਡੀ?
ਮੇਰਾ ਛੋਟਾ ਬ੍ਰਦਰ ਸੀਗਾ, ਮੇਰੀ ਸਿਸਟਰ ਸੀਗੀ, ਮੇਰੀਆਂ ਤਾਂ ਜੀ ਬਾਹਾਂ ਹੀ ਕੱਟੀਆਂ ਗਈਆਂ, ਇਸ ਟਾਈਮ ਕੁਛ ਵੀ ਨਹੀਂ ਰਿਹਾ
ਅੱਛਾ ਜੀ। ਤੇ ਤੁਹਾਡੀ ਛੋਟੀ ਸਿਸਟਰ ਨੂੰ ਦੇ ਕੇ ਆ ਰਹੇ ਸੀ Lohri?
ਮੇਰਾ। ਹਾਂਜੀ, ਉਹ ਆ ਰਹੇ ਸੀਗੇ।
ਉਹ ਉਹ ਕਿੱਥੇ ਰਹਿੰਦੇ ਸੀਗੇ?
ਉਹ ਲੁਧਿਆਣਾ।
ਅੱਛਾ, ਲੁਧਿਆਣੇ Lohri ਦੇ ਕੇ ਬਾਘੇ ਪੁਰਾਣੇ ਜਾ ਰਹੇ ਸੀ।
ਹਾਂਜੀ,
ਹਾਂਜੀ ਹਾਂਜੀ।
ਠੀਕ ਹੈ। ਹੁਣ ਤੁਸੀਂ ਕੀ ਮੰਗ ਕਰਦੇ ਹੋ?
ਇਹ ਮੰਗ ਹੈ ਪੜ੍ਹਾ ਲਿਖਾ ਕੇ ਚਲੋ ਕਰਤੇ, ਹੁਣ ਪਿਓ ਦਾ ਫਰਜ਼ ਹੈ, ਉਹ ਤਾਂ ਨਿਭਾਉਣਾ ਪੈਣਾ ਹੀ ਸੀਗਾ ਜੀ। ਅਤੇ ਸਾਨੂੰ ਇਨਸਾਫ ਚਾਹੀਦਾ ਇਹ।
ਇਨਸਾਫ ਚਾਹੀਦਾ ਸਾਨੂੰ। ਤਰਵੰਜਾ ਤਿੰਨ ਸੌ।
ਨਹੀਂ, ਉਹ ਜਿਹੜੀ Thar ਗੱਡੀ ਸੀ ਉਹ ਮੋਗੇ ਸਾਈਡ ਤੋਂ ਆ ਰਹੀ ਸੀ, ਕਾਫੀ ਤੇਜ਼ ਸੀਗੀ।
ਠੀਕ ਹੈ।
ਇਹ ਡਿਜ਼ਾਇਰ ਗੱਡੀ ਜਿਹੜੀ ਸੀਗੀ ਅ, ਜੱਬਰ ਸਿੰਘ ਦੀ, ਇਹ ਲੁਧਿਆਣੇ ਤੋਂ ਜਾ ਰਹੇ ਸੀ ਆਪਣੇ ਸਿਸਟਰ ਕੋਲੋਂ ਮਿਲ ਕੇ। ਉਹ ਗੱਡੀ ਕਿਵੇਂ ਹੁਣ ਹੋਇਆ ਉਹ ਤਾਂ ਉਹ ਇਨਵੈਸਟੀਗੇਸ਼ਨ ਤੇ ਪਤਾ ਲੱਗੂਗਾ ਜਦੋਂ ਉਹਨੂੰ ਫੜਾਂਗੇ ਆਪਾਂ। ਪਰ ਉਹ ਗੱਡੀ ਤੇਜ਼ ਬਹੁਤ ਸੀ, ਜਦੋਂ ਪਤਾ ਲੱਗਿਆ ਲੋਕਾਂ ਤੋਂ ਵੀ ਉਹ ਇਨਵੈਸਟੀਗੇਸ਼ਨ ਜੋ ਤੱਥ ਸਾਹਮਣੇ ਆਏ ਨੇ, ਉਹ ਡਿਵਾਈਡਰ ਪਾਰ ਕਰਕੇ ਦੂਸਰੀ ਰੋਂਗ ਸਾਈਡ ਆ ਕੇ ਵਿੱਚ ਇੱਕਦਮ ਵੱਜੀ, ਜਿਹਦੇ ਨਾਲ ਉਹ ਦੋਵਾਂ ਦੀ ਮੌਤ ਹੋ ਗਈ ਆ। ਜੱਬਰ ਸਿੰਘ ਭਰਾ ਸੀ, ਇੱਕ ਲੜਕੀ ਸੀ ਹਰਦੀਪ ਕੌਰ, ਉਹ ਦੋਨੇ ਸੀਗੇ, ਵਾਪਸ ਜਾ ਰਹੇ ਸੀ, ਬਾਘੇ ਪੁਰਾਣੇ ਦੇ ਰਹਿਣ ਵਾਲੇ ਆ ਉਹ। ਤੇ Thar ਗੱਡੀ ਦਾ ਡਰਾਈਵਰ ਜਿਹੜਾ ਇੰਦਰਜੀਤ ਸਿੰਘ ਆ, ਉਹਦੇ ਵੀ ਸੱਟਾਂ ਵੱਜੀਆਂ ਸੀ, ਉਹ ਵੀ ਸਿਵਲ ਹਸਪਤਾਲ ਸੀ, ਉੱਥੋਂ ਫਿਰ ਉਹਨਾਂ ਨੇ ਰੈਫਰ ਹੋ ਗਿਆ। ਤੇ ਉਹ ਹੁਣ ਪਤਾ ਲੱਗਿਆ, ਨਵੀਂ ਇਨਫੋਰਮੇਸ਼ਨ ਆਈ ਹੈ ਸਾਡੀ ਵੀ ਉਹ ਰਾਏਕੋਟ ਕਿਸੇ ਹਸਪੀਟਲ 'ਚ ਦਾਖਲ ਆ ਤੇ ਜੋ ਵੀ ਹੈਗੀ ਬਣਦੀ ਕਾਰਵਾਈ ਅਸੀਂ ਪਰਚਾ ਦੇ ਰਹੇ ਹਾਂ ਉਹਨਾਂ ਦੇ ਖਿਲਾਫ, ਬਣਦੀ ਕਾਨੂੰਨੀ ਕਾਰਵਾਈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera News ਤੇ ਮੈਂ ਹਾਂ ਹਿਮਰਾਜ ਬੱਬਰ। ਇਸ ਵੇਲੇ ਅਸੀਂ ਖੜੇ ਹਾਂ ਮੋਗਾ ਜਗਰਾਉਂ ਲੁਧਿਆਣਾ ਹਾਈਵੇ ਤੇ, ਜਿੱਥੇ ਕਿ ਬੀਤੀ ਰਾਤ ਇੱਕ ਵੱਡਾ ਹਾਦਸਾ ਹੋਇਆ ਹੈ ਔਰ ਇਹ ਹਾਦਸਾ ਇੱਕ Thar ਗੱਡੀ ਤੇ ਸਵਿਫਟ ਡਿਜ਼ਾਇਰ ਗੱਡੀ ਦੇ ਆਪਸ ਵਿੱਚ ਟਕਰਾਉਣ ਕਰਕੇ ਹੋਇਆ ਹੈ। ਇੱਥੇ ਦੱਸ ਦਈਏ ਕਿ ਇਹ ਜਿਹੜੀ Thar ਗੱਡੀ ਹੈ, ਇਹ ਮੋਗਾ ਤੋਂ ਲੁਧਿਆਣਾ ਜਾ ਰਹੀ ਸੀ ਔਰ ਇਸ ਦੇ ਵਿੱਚ ਇੱਕ ਨੌਜਵਾਨ ਸਵਾਰ ਸੀ। ਇਹ ਡਿਵਾਈਡਰ ਪਾਰ ਕਰਕੇ ਆ ਕੇ ਸਿੱਧੀ ਇੱਕ ਸਵਿਫਟ ਡਿਜ਼ਾਇਰ ਗੱਡੀ ਜੋ ਕਿ ਲੁਧਿਆਣਾ ਤੋਂ ਮੋਗਾ ਜਾ ਰਹੀ ਸੀ ਔਰ ਉਸ ਦੇ ਵਿੱਚ ਦੋ ਭੈਣ ਭਰਾ ਸਵਾਰ ਸਨ। Thar ਗੱਡੀ ਦੀ ਹਾਲਤ ਤੁਸੀਂ ਦੇਖ ਸਕਦੇ ਹੋ ਕਿੰਨੀ ਬੁਰੀ ਹੈ ਔਰ ਇੱਥੇ ਮੇਰੇ ਪਿੱਛੇ ਹੀ ਤੁਸੀਂ ਦੇਖ ਸਕਦੇ ਹੋ ਕਿ ਉਹ ਸਵਿਫਟ ਡਿਜ਼ਾਇਰ ਗੱਡੀ ਵੀ ਖੜੀ ਹੈ, ਜਿਸ ਦੀ ਹਾਲਤ ਇਸ ਨਾਲੋਂ ਵੀ ਮਾੜੀ ਹੈ ਔਰ ਇਸ ਦੇ ਵਿੱਚ ਸਵਾਰ ਦੋਵੇਂ ਭੈਣ ਭਰਾ ਜੋ ਕਿ ਬਾਘਾ ਪੁਰਾਣਾ ਜਾ ਰਹੇ ਸਨ ਅਤੇ ਲੁਧਿਆਣੇ ਆਪਣੀ ਛੋਟੀ ਭੈਣ ਨੂੰ Lohri ਦੇ ਕੇ ਵਾਪਸ ਬਾਘਾ ਪੁਰਾਣਾ ਜਾ ਰਹੇ ਸਨ ਔਰ ਇਸ ਦੇ ਵਿੱਚ ਸਵਾਰ ਦੋਵੇਂ ਭੈਣ ਭਰਾਵਾਂ ਦੀ ਹੁਣ ਮੌਤ ਹੋ ਚੁੱਕੀ ਹੈ। ਗੱਡੀ ਦੀ ਹਾਲਤ ਤੁਸੀਂ ਦੇਖ ਸਕਦੇ ਹੋ ਕਿੰਨੀ ਮਾੜੀ ਹੈ, ਕਿੰਨੀ ਬੁਰੀ ਤਰ੍ਹਾਂ ਇਹ ਨੁਕਸਾਨੀ ਗਈ ਹੈ। ਇਸ ਦੇ ਦੋਵੇਂ ਏਅਰ ਬੈਗ ਵੀ ਖੁੱਲੇ ਹੋਏ ਹਨ ਔਰ ਏਅਰ ਬੈਗ ਖੁੱਲਣ ਤੋਂ ਬਾਅਦ ਵੀ ਤੁਸੀਂ ਦੇਖ ਸਕਦੇ ਹੋ ਉਹਨਾਂ ਦੀ ਜਾਨ ਨਹੀਂ ਬਚ ਸਕੀ ਹੈ। ਇਹ Thar ਗੱਡੀ ਇੰਨੀ ਬੁਰੀ ਤਰ੍ਹਾਂ ਇਸ ਗੱਡੀ ਦੇ ਵਿੱਚ ਆ ਕੇ ਵੱਜੀ ਕਿ ਇਸ ਦੇ ਵਿੱਚ ਸਵਾਰ ਪੱਚੀ ਤੋਂ ਛੱਬੀ ਸਾਲ ਦਾ ਜਬਰ ਸਿੰਘ ਔਰ ਉਸ ਦੇ ਨਾਲ ਉਸ ਦੀ ਵੱਡੀ ਭੈਣ ਹਰਦੀਪ ਕੌਰ, ਜਿਸ ਦੀ ਉਮਰ ਚਾਲੀ ਤੋਂ ਬਿਆਲੀ ਸਾਲ ਦੱਸੀ ਜਾ ਰਹੀ ਹੈ, ਔਰ ਪੂਰੀ ਤਰ੍ਹਾਂ ਇਹ ਗੱਡੀ ਨੁਕਸਾਨੀ ਗਈ ਔਰ ਇਸ ਹਾਦਸੇ ਵਿੱਚ ਇਹਨਾਂ ਦੋਵਾਂ ਦੀ ਮੌਤ ਹੋ ਗਈ ਹੈ। ਇਹ ਦੋਵੇਂ ਜਣੇ ਆਪਣੀ ਛੋਟੀ ਭੈਣ ਨੂੰ ਲੁਧਿਆਣਾ ਵਿਖੇ Lohri ਦੇ ਕੇ ਵਾਪਸ ਬਾਘਾ ਪੁਰਾਣਾ ਜਾ ਰਹੇ ਸਨ ਕਿ ਰਸਤੇ ਦੇ ਵਿੱਚ ਇਹ ਹਾਦਸਾ ਹੋ ਗਿਆ। ਪੁਲਿਸ ਫਿਲਹਾਲ ਇਸ ਮਾਮਲੇ ਦੀ ਪੂਰੀ ਜਾਂਚ ਕਰ ਰਹੀ ਹੈ ਔਰ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੇ ਜਿੱਥੇ Thar ਸਵਾਰ ਨੂੰ ਇਲਾਜ ਲਈ ਸਿਵਲ ਹਸਪਤਾਲ ਜਗਰਾਉਂ ਭੇਜਿਆ ਸੀ ਤੇ ਉਸ ਨੂੰ ਅੱਗੇ ਰੈਫਰ ਹੁਣ ਲੁਧਿਆਣੇ ਲਈ ਕਰ ਦਿੱਤਾ ਗਿਆ ਹੈ, ਜਿੱਥੇ ਕਿ ਉਸ ਦੀ ਹਾਲਤ ਹੁਣ ਪਹਿਲਾਂ ਨਾਲੋਂ ਠੀਕ ਹੈ। ਤੇ ਪੁਲਿਸ ਹੁਣ ਇਸ ਗੱਲ ਦੀ ਵੀ ਜਾਂਚ ਕਰੇਗੀ ਕਿ ਇਹ ਹਾਦਸਾ ਕਿਵੇਂ ਹੋਇਆ, Thar ਸਵਾਰ ਨੇ ਸ਼ਰਾਬ ਪੀਤੀ ਹੋਈ ਸੀ ਜਾਂ ਉਸ ਦੀ ਅੱਖ ਲੱਗ ਗਈ ਜਾਂ ਧੁੰਦ ਕਰਕੇ ਉਹਨੂੰ ਡਿਵਾਈਡਰ ਦਿਖਿਆ ਨਹੀਂ, ਜੋ ਉਹ ਡਿਵਾਈਡਰ ਪਾਰ ਕਰਕੇ ਆ ਕੇ ਇਸ ਦੇ ਵਿੱਚ ਵੱਜੀ। ਇਹ ਹੁਣ ਪੜਤਾਲ ਦਾ ਵਿਸ਼ਾ ਹੈ। ਫਿਲਹਾਲ ਇਹਨਾਂ ਦੋਵੇਂ ਮ੍ਰਿਤਕਾਂ ਦੀਆਂ ਲਾਸ਼ਾਂ ਜਗਰਾਉਂ ਸਿਵਲ ਹਸਪਤਾਲ ਪੋਸਟਮਾਰਟਮ ਲਈ ਭੇਜ ਦਿੱਤੀਆਂ ਗਈਆਂ ਹਨ। ਹੇਮਰਾਜ ਬੱਬਰ, Dainik Savera ਨਿਊਜ਼, ਜਗਰਾਉਂ।
ਹਾਂਜੀ, ਮੇਰੀ ਵਾਈਫ ਸੀ ਤੇ ਮੇਰਾ ਸਾਲਾ ਸੀ। ਮੇਰੀ ਛੋਟੀ ਸਾਲੀ ਨੂੰ ਨਾ Lohri ਦੇ ਕੇ ਆ ਰਹੇ ਸੀ ਵਾਪਸ, ਬਾਘਾ ਪੁਰਾਣਾ ਜਾ ਰਹੇ ਸੀਗੇ ਤੇ ਉੱਧਰੋਂ ਮੋਗੇ ਵੱਲੋਂ ਕੋਈ Thar ਆ ਰਹੀ ਸੀਗੀ, ਉਹ ਡਿਵਾਈਡਰ ਕ੍ਰੋਸ ਕਰਕੇ ਤੇ ਇਹਨਾਂ ਦੇ ਵਿੱਚ ਵੱਜੀ, ਅੱਗੋਂ ਗੱਡੀ ਟਰੱਕ 'ਚ ਵੱਜੀ ਤੇ ਉਹਨਾਂ ਦੀ ਮੌਕੇ 'ਤੇ ਡੈਥ ਹੋ ਗਈ। ਬਹੁਤ
ਜੀ, ਤੇ ਪਤਾ ਲੱਗਿਆ ਵੀ ਇਹ Thar ਵਾਲਾ ਠੀਕ ਆ ਹੁਣ ਕਿ ਉਹ?
ਨਹੀਂ, ਕਹਿੰਦੇ ਇਹਦੀ ਡਰਿੰਕ ਬਹੁਤ ਕੀਤੀ ਹੋਈ ਸੀਗੀ Thar ਵਾਲੇ ਦੀ।
ਅੱਛਾ ਜੀ, ਤੇ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਹਾਂਜੀ। ਬਸ ਸਾਨੂੰ ਇਨਸਾਫ ਚਾਹੀਦਾ ਜੀ। ਮੈਂ ਆਪ ਹੈਂਡੀਕੈਪਟ ਹਾਂ ਵੀ ਸਾਰਾ ਘਰ ਹੀ ਰੁੜ ਕੇ, ਦੋ ਘਰ ਰੋਡ 'ਤੇ ਹੋਣੇ ਸਾਡੇ, ਸਾਨੂੰ ਇਨਸਾਫ ਚਾਹੀਦਾ।
ਜੀ, ਤੁਹਾਡਾ ਸਾਲਾ ਵੀ ਵਿਆਹਿਆ ਹੋਇਆ ਸੀ?
ਹਾਂਜੀ, ਵਿਆਹਿਆ ਹੋਇਆ ਸੀਗਾ ਜੀ।
ਕੀ ਜੀ ਉਹਨਾਂ ਦੀ ਕੁਛ ਦੱਸਦੇ ਆ ਵੀ ਡਰਿੰਕ ਕੀਤੀ ਹੋਈ ਸੀਗੀ ਜਾਂ
ਪਤਾ ਲੱਗਿਆ ਕਿਹਨਾਂ ਦੀ?
Thar
ਨੀਂਦ ਦੀ, ਉਹ Thar ਵਾਲਿਆਂ ਦੀ, ਅਤੇ ਉਹ ਇਹ ਆਪਣਾ
ਹਾਂ,
ਬਾਘਾ ਪੁਰਾਣਾ ਜਾ
ਦੇ ਕੇ ਬਾਘਾ ਪੁਰਾਣਾ ਜਾ ਰਹੇ ਸੀਗੇ।
ਅੱਛਾ, Lohri ਦੇਣ ਗਏ ਸੀਗੇ ਮੈਂ ਤੁਹਾਡਾ।
ਹਾਂਜੀ ਹਾਂਜੀ। ਅਤੇ ਇੱਧਰ ਉਹ ਜਿਹੜੀ Thar ਵਾਲੇ ਸੀਗੇ, ਇਹਨੇ ਡਿਵਾਈਡਰ ਟਪਾ ਲਿਆ ਗੱਡੀ ਨੂੰ, ਉੱਪਰ ਦੀ ਪੈ ਗਿਆ ਫਿਰ।
ਹਾਂ, ਠੀਕ ਹੈ।
ਇਹ ਗੱਲਬਾਤ ਹੋਈ ਹੈ ਜੀ।
ਤੁਹਾਡੇ ਕੀ ਲੱਗਦੇ ਸੀਗੇ ਉਹ ਗੱਡੀ?
ਮੇਰਾ ਛੋਟਾ ਬ੍ਰਦਰ ਸੀਗਾ, ਮੇਰੀ ਸਿਸਟਰ ਸੀਗੀ, ਮੇਰੀਆਂ ਤਾਂ ਜੀ ਬਾਹਾਂ ਹੀ ਕੱਟੀਆਂ ਗਈਆਂ, ਇਸ ਟਾਈਮ ਕੁਛ ਵੀ ਨਹੀਂ ਰਿਹਾ
ਅੱਛਾ ਜੀ, ਤੇ ਤੁਹਾਡੀ ਛੋਟੀ ਸਿਸਟਰ ਨੂੰ ਦੇ ਕੇ ਆ ਰਹੇ ਸੀ Lohri?
ਮੇਰਾ। ਹਾਂਜੀ, ਉਹ ਆ ਰਹੇ ਸੀਗੇ।
ਉਹ ਉਹ ਕਿੱਥੇ ਰਹਿੰਦੇ ਸੀਗੇ?
ਉਹ ਲੁਧਿਆਣਾ।
ਅੱਛਾ, ਲੁਧਿਆਣੇ Lohri ਦੇ ਕੇ ਬਾਘੇ ਪੁਰਾਣੇ ਜਾ ਰਹੇ ਸੀ।
ਹਾਂਜੀ,
ਹਾਂਜੀ ਹਾਂਜੀ।
ਠੀਕ ਹੈ, ਹੁਣ ਤੁਸੀਂ ਕੀ ਮੰਗ ਕਰਦੇ ਹੋ?
ਇਹ ਮੰਗ ਹੈ ਪੜ੍ਹਾ ਲਿਖਾ ਕੇ ਚਲੋ ਕਰਤੇ, ਹੁਣ ਪਿਓ ਦਾ ਫਰਜ਼ ਹੈ, ਉਹ ਤਾਂ ਨਿਭਾਉਣਾ ਪੈਣਾ ਹੀ ਸੀਗਾ ਜੀ, ਅਤੇ ਸਾਨੂੰ ਇਨਸਾਫ ਚਾਹੀਦਾ ਇਹ।
ਇਨਸਾਫ ਚਾਹੀਦਾ। ਤਰਵੰਜਾ ਤਿੰਨ ਸੌ।
ਨਹੀਂ, ਉਹ ਜਿਹੜੀ Thar ਗੱਡੀ ਸੀ ਉਹ ਮੋਗੇ ਸਾਈਡ ਤੋਂ ਆ ਰਹੀ ਸੀ, ਕਾਫੀ ਤੇਜ਼ ਸੀਗੀ।
ਠੀਕ ਹੈ ਬਾਈ, ਠੀਕ ਹੈ।
ਹੂੰ
ਇਹ ਡਿਜ਼ਾਇਰ ਗੱਡੀ ਜਿਹੜੀ ਸੀਗੀ ਜੱਬਰ ਸਿੰਘ ਦੀ, ਇਹ ਲੁਧਿਆਣੇ ਤੋਂ ਜਾ ਰਹੇ ਸੀ ਆਪਣੇ ਸਿਸਟਰ ਕੋਲੋਂ ਮਿਲ ਕੇ।
ਉਹ ਗੱਡੀ ਕਿਵੇਂ ਹੁਣ ਹੋਇਆ ਉਹ ਤਾਂ ਉਹ ਇਨਵੈਸਟੀਗੇਸ਼ਨ ਤੇ ਪਤਾ ਲੱਗੂਗਾ ਜਦੋਂ ਉਹਨੂੰ ਫੜਾਂਗੇ ਆਪਾਂ। ਪਰ ਉਹ ਗੱਡੀ ਤੇਜ਼ ਬਹੁਤ ਸੀ, ਜਦੋਂ ਪਤਾ ਲੱਗਿਆ ਲੋਕਾਂ ਤੋਂ ਵੀ ਉਹ ਇਨਵੈਸਟੀਗੇਸ਼ਨ ਜੋ ਤੱਥ ਸਾਹਮਣੇ ਆਏ ਨੇ, ਉਹ ਡਿਵਾਈਡਰ ਪਾਰ ਕਰਕੇ ਦੂਸਰੀ ਰੋਂਗ ਸਾਈਡ ਆ ਕੇ ਵਿੱਚ ਇੱਕਦਮ ਵੱਜੀ, ਜਿਹਦੇ ਨਾਲ ਉਹ ਦੋਵਾਂ ਦੀ ਮੌਤ ਹੋ ਗਈ ਆ।
ਜੀ ਜੀ
ਜੱਬਰ ਸਿੰਘ ਭਰਾ ਸੀ, ਇੱਕ ਲੜਕੀ ਸੀ ਹਰਦੀਪ ਕੌਰ, ਉਹ ਦੋਨੇ ਸੀਗੇ, ਵਾਪਸ ਜਾ ਰਹੇ ਸੀ, ਬਾਘੇ ਪੁਰਾਣੇ ਦੇ ਰਹਿਣ ਵਾਲੇ ਆ ਉਹ। ਤੇ Thar ਗੱਡੀ ਦਾ ਡਰਾਈਵਰ ਜਿਹੜਾ ਇੰਦਰਜੀਤ ਸਿੰਘ ਆ, ਉਹਦੇ ਵੀ ਸੱਟਾਂ ਵੱਜੀਆਂ ਸੀ, ਉਹ ਵੀ ਸਿਵਲ ਹਸਪਤਾਲ ਸੀ, ਉੱਥੋਂ ਫਿਰ ਉਹਨਾਂ ਨੇ ਰੈਫਰ ਹੋ ਗਿਆ।
ਜੀ।
ਤੇ ਉਹ ਹੁਣ ਪਤਾ ਲੱਗਿਆ, ਨਵੀਂ ਇਨਫੋਰਮੇਸ਼ਨ ਆਈ ਹੈ ਸਾਡੀ ਵੀ ਉਹ ਰਾਏਕੋਟ ਕਿਸੇ ਹਸਪੀਟਲ 'ਚ ਦਾਖਲ ਆ, ਤੇ ਜੋ ਵੀ ਹੈਗੀ ਬਣਦੀ ਕਾਰਵਾਈ ਅਸੀਂ ਪਰਚਾ ਦੇ ਰਹੇ ਹਾਂ ਉਹਨਾਂ ਦੇ ਖਿਲਾਫ, ਬਣਦੀ ਕਾਨੂੰਨੀ ਕਾਰਵਾਈ।